ਹੁਣ ਪੁਲਿਸ ਹੀ ਹੋਈ ਲੁਟੇਰਿਆਂ ਦੀ ਲੁੱਟ ਦਾ ਸ਼ਿਕਾਰ। ਇੱਕ ਮਹਿਲਾ ਪੁਲਿਸ ਮੁਲਾਜ਼ਮ ਦੀ ਚੇਨੀ ਲੁੱਟ ਕੇ ਲੁਟੇਰੇ ਹੋਏ ਫਰਾਰ ਹੋ ਗਏ, ਸੀਸੀਟੀਵੀ ਕੈਮਰੇ ਵਿੱਚ ਕੈਦ। ਮਾਮਲਾ ਹੁਸ਼ਿਆਰਪੁਰ ਦਾ। ਦੱਸ ਦਈਏ ਕਿ ਪੰਜਾਬ ਦੇ ਅੰਦਰ ਚੋਰੀ ਦੀਆਂ ਵਾਰਦਾਤਾਂ ਲਗਾਤਾਰ ਵਧਦੀਆਂ ਜਾ ਰਹੀਆਂ ਹਨ ਤੇ ਹੁਣ ਪੁਲਿਸ ਜੋ ਲੋਕਾਂ ਦੀ ਸੁਰੱਖਿਆ ਦੇ ਲਈ ਹੈ, ਉਹ ਹੀ ਲੁੱਟ ਦਾ ਸ਼ਿਕਾਰ ਹੋਈ ਹੈ। ਉਸ ਨੂੰ ਹੀ ਆਪਣਾ ਲੁਟੇਰਿਆਂ ਵੱਲੋਂ ਇੱਕ ਮਹਿਲਾ ਪੁਲਿਸ ਕਰਮਚਾਰੀ ਨੂੰ ਆਪਣੀ ਇਹਨਾਂ ਵੱਲੋਂ ਲੁੱਟ ਦਾ ਸ਼ਿਕਾਰ ਬਣਾਇਆ ਗਿਆ, ਜਿੱਥੇ ਇੱਕ ਮਹਿਲਾ ਪੁਲਿਸ ਕਰਮਚਾਰੀ ਆਪਣੇ ਬੱਚੇ ਨੂੰ ਲੈਣ ਦੇ ਲਈ ਆਪਣੀ ਨਨਾਣ ਦੇ ਘਰ ਆਈ ਹੋਈ ਸੀ, ਤਾਂ ਉਹ ਜਦ ਆਪਣੀ ਐਕਟਿਵਾ 'ਤੇ ਖੜ੍ਹੀ ਸੀ ਤਾਂ ਇੱਕ ਲੁਟੇਰਾ ਜੋ ਉਸ ਦੇ ਨਾਲ ਇੱਕ ਹੋਰ ਮੋਟਰਸਾਈਕਲ 'ਤੇ ਆਪਣਾ ਲੁਟੇਰਾ ਖੜ੍ਹਾ ਸੀ ਅਤੇ ਇੱਕ ਨੇ ਉਸ ਦੇ ਆਪਣਾ ਵੀ ਗਲ ਦੇ ਵਿੱਚ ਪਾਈ ਚੇਨੀ ਲੁੱਟ ਲਈ ਗਈ ਅਤੇ ਉਸ ਤੋਂ ਬਾਅਦ ਉਹ ਮੋਟਰਸਾਈਕਲ 'ਤੇ ਫਰਾਰ ਹੋ ਗਏ। ਸਾਰਾ ਮਾਮਲਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਿਆ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ, ਸੌਰੀ, ਹੁਸ਼ਿਆਰਪੁਰ ਦੀਆਂ ਤਸਵੀਰਾਂ, ਜਿੱਥੇ ਇੱਕ ਮਹਿਲਾ ਪੁਲਿਸ ਕਰਮਚਾਰੀ ਹੀ ਲੁੱਟ ਦਾ ਸ਼ਿਕਾਰ ਹੋਈ ਹੈ, ਜਿਸ ਦੀ ਗਲ ਦੇ ਵਿੱਚ ਪਾਈ ਚੇਨੀ ਇੱਕ ਆਪਣਾ ਲੁਟੇਰੇ ਵੱਲੋਂ ਲਾਹ ਲਈ ਗਈ ਤੇ ਉਹ ਸਾਰਾ ਮਾਮਲਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਿਆ। ਇਸ ਨੂੰ ਲੈ ਕੇ ਹੁਣ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਦੇਖ ਲਓ ਤਸਵੀਰਾਂ ਦੇ ਵਿੱਚ, ਦੋ ਇਹ ਹੀ ਆਪਣਾ ਲੁਟੇਰੇ ਸਨ ਅਤੇ ਉਹਨਾਂ ਦੇ ਵਿੱਚੋਂ ਇੱਕ ਨੇ ਇਸ ਮਹਿਲਾ ਪੁਲਿਸ ਕਰਮਚਾਰੀ ਦੀ ਗਲ ਦੇ ਵਿੱਚੋਂ ਚੇਨ ਇਸ ਨੇ ਲਾਹ ਲਈ ਅਤੇ ਉਸ ਤੋਂ ਬਾਅਦ ਮੋਟਰਸਾਈਕਲ 'ਤੇ ਫਰਾਰ ਹੋ ਗਏ। ਪੁਲਿਸ ਹੁਣ ਇਸ ਮਾਮਲੇ ਦੀ ਸਾਰੇ ਸੀਸੀਟੀਵੀ ਕੈਮਰੇ ਖੰਗਾਲ ਰਹੀ ਹੈ। ਦੇਖ ਲਓ ਤਸਵੀਰਾਂ ਦੇ ਵਿੱਚ, ਜਿੱਥੇ ਹੁਣ ਪੁਲਿਸ ਹੀ ਸੁਰੱਖਿਅਤ ਨਹੀਂ ਤਾਂ ਆਮ ਲੋਕ ਕਿਸ ਤਰ੍ਹਾਂ ਸੁਰੱਖਿਅਤ ਹੋਣਗੇ? ਆਪ ਨੂੰ ਸੁਣਾਉਂਦੇ ਹਾਂ ਕੀ ਕਹਿੰਦੀ ਆ ਉਹ ਮਹਿਲਾ ਪੁਲਿਸ ਆਪਣਾ ਕਰਮਚਾਰੀ ਤੇ ਉਸ ਦੀ ਨਨਾਣ।
ਕੀ ਨਾਮ ਹੈ ਤੁਹਾਡਾ ਜੀ?
ਲਵਪ੍ਰੀਤ ਕੌਰ।
ਲਵਪ੍ਰੀਤ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਅਜੀਤ ਨਗਰ, ਇਸਲਾਮਾਬਾਦ।
ਤੇ ਇੱਥੇ ਕਿਹੜੀ ਜਗ੍ਹਾ ਆਏ ਸੀਗੇ ਤੁਸੀਂ? ਕੋਈ ਕੰਮ ਆਏ ਸੀ?
ਹਾਂਜੀ ਸਰ, ਮੈਂ ਆਪਣੀ ਬੇਟੀ ਨੂੰ ਲੈਣ ਆਈ ਸੀ ਇੱਥੇ ਬਹਾਦਰਪੁਰ, ਆਪਣੀ ਨਨਾਣ ਦੇ ਘਰੋਂ।
ਅੱਛਾ ਜੀ, ਤੇ ਕੀ ਵਾਕਿਆ ਹੋਇਆ ਹੈਗਾ ਜੀ ਇੱਥੇ ਅੱਜ ਤੁਹਾਡੇ ਨਾਲ?
ਸਰ, ਮੈਂ ਗੁੜੀਆ ਨੂੰ ਲੈਣ ਆਈ ਸੀ ਆਪਣੀ ਨੂੰ ਤੇ ਉੱਥੇ ਖੜੀ ਸੀ ਐਕਟਿਵਾ ਦੇ ਉੱਤੇ ਨਾ।
ਜੀ।
ਪਿੱਛੋਂ ਦੀ ਚੋਰ ਆਇਆ ਤੇ ਚੈਨੀ ਤੇ ਵਿੱਚ ਸਿੰਗੀ ਸੀਗੀ ਤੇ ਉਹ ਖੋਹ ਕੇ ਲੈ ਗਿਆ।
ਕਿੰਨੀ ਕੀਮਤ ਸੀਗੀ ਚੈਨੀ ਦੀ? ਸੋਨੇ ਦੀ ਸੀ, ਚਾਂਦੀ ਦੀ ਸੀਗੀ?
ਸੋਨੇ ਦੀ ਸਰ।
ਠੀਕ ਹੈ ਜੀ, ਕਿੰਨੀ ਕੁ ਕੀਮਤ ਸੀਗੀ ਜੀ?
ਸਰ, 8 9
65,000 ਦਾ ਸੀਗਾ, 60,000 ਦੀ ਚੈਨ ਆ।
ਜੀ।
65-70 ਹਜ਼ਾਰ ਦੀ ਸੀ ਸਰ।
ਅੱਛਾ ਜੀ।
ਵਿੱਚ ਹੀ ਸਿੰਗੀ ਸੀ ਸੋਨੇ ਦੀ ਤੇ ਨਾਲ ਚੈਨੀ ਸੀਗੀ।
ਜੀ।
ਹਾਂਜੀ।
ਤੇ ਇਹ ਕਿੱਥੇ ਕੁ ਹੋਇਆ ਵਾਕਿਆ, ਕਿਹੜੀ ਕੁ ਜਗ੍ਹਾ ਸੀ?
ਸਰ, ਬਹਾਦਰਪੁਰ ਦੇਵਨਗਰ।
ਦੇਵਨਗਰ।
ਹਾਂਜੀ।
ਤੁਸੀਂ ਉਹ ਪਹਿਚਾਣਦੇ ਹੋ ਉਹਨਾਂ ਨੂੰ, ਕੋਈ ਦੇਖੇ ਕਿ ਜਾਂ ਪਿੱਛੋਂ ਝਪਟ ਕੇ ਲੱਗ?
ਹਾਂਜੀ ਸਰ, ਮੈਂ ਵੀਡੀਓ ਵਗੈਰਾ ਸਾਰਾ ਕੁਛ ਆ ਮੇਰੇ ਕੋਲ। ਸਾਰੀਆਂ ਅਸੀਂ ਕੈਮਰੇ 'ਚੋਂ ਕਢਵਾ ਲਈਆਂ ਜਿੰਨੀਆਂ ਵੀ ਸੀਗੀਆਂ ਨਾ।
ਜੀ।
ਗਲੀ 'ਚ ਕੈਮਰੇ ਵਗੈਰਾ ਲੱਗੇ ਹੋਏ ਸੀ, ਸਾਫ਼ ਹੀ ਨਜ਼ਰ ਆਉਂਦਾ ਚੋਰ।
ਜੀ।
ਫੇਸ ਵੀ ਸਰ ਉਹਨੂੰ ਦੇਖ ਕੇ ਮੈਂ ਨਾਲ ਹੀ ਪਛਾਣ ਸਕਦੀ ਹਾਂ ਬਿਲਕੁਲ, ਮਤਲਬ ਫੋਟੋ ਵਗੈਰਾ ਸਾਰਾ ਕੁਝ ਹੈਗਾ ਉਹਦਾ।
CCTV ਦੇ ਵਿੱਚ ਆ ਗਿਆ ਜੀ?
ਹਾਂਜੀ ਸਰ, ਆ ਗਿਆ ਸਾਰਾ, ਵਾਰਦਾਤ ਪੂਰੀ ਆਈ ਹੈ।
ਕਿੰਨੇ ਜਣੇ ਸੀਗੇ ਜੀ ਇਹ?
ਦੋ ਜਣੇ ਸੀ ਸਰ, ਇੱਕ ਚਲਾਉਂਦਾ ਪਿਆ ਸੀ ਮੋਟਰਸਾਈਕਲ ਤੇ ਇੱਕ ਪਿੱਛੇ ਬੈਠਾ ਸੀ।
ਇਹ ਥਾਣਾ ਕਿਹੜਾ ਪੈਂਦਾ ਜੀ?
City sir.
City ਜੀ। ਤੁਸੀਂ ਪੁਲਿਸ ਨੂੰ ਇਤਲਾਹ ਦੇ ਦਿੱਤੀ ਜੀ?
ਹਾਂਜੀ ਸਰ, ਮੈਂ ਪਰਚਾ ਦਰਜ ਕਰਾਇਆ।
ਅੱਛਾ ਜੀ।
ਹਾਂਜੀ।
ਤੇ ਤੁਸੀਂ ਕੀ ਕੰਮ ਕਰਦੇ ਹੋ?
ਮੈਂ ਵੀ ਸਰ ਪੰਜਾਬ ਪੁਲਿਸ 'ਚ ਹੀ ਹਾਂ।
ਇਹ ਕਿਹੜੀ ਜਗ੍ਹਾ ਨੌਕਰੀ ਕਰਦੇ ਹੋ?
ਇੱਥੇ ਸਰ ਮਿੰਨੀ ਸੈਕਟਰੀਏਟ ਹੀ ਆ, SSP ਦਫ਼ਤਰ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਕੀ ਹੁਣ ਮੰਗ, ਕੋਈ ਅਪੀਲ ਤੁਹਾਡੀ?
ਇਹੀ ਸਰ ਕਰਦੀ ਵੀ ਮੇਰਾ ਸਮਾਨ ਚੋਰ ਨੂੰ ਫੜਿਆ ਜਾਵੇ ਤੇ ਮੇਰੀ ਚੈਨੀ ਵਾਪਸ ਕੀਤੀ ਜਾਵੇ।
ਜੀ। ਹਾਂਜੀ ਭਾਅ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਸਰਿਤਾ।
ਸੁਨੀਤਾ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਬਹਾਦਰਪੁਰ ਦੇਵਨਗਰ।
ਕੀ ਵਾਕਿਆ ਹੋਇਆ ਜੀ ਅੱਜ?
ਅੱਜ ਮੇਰੇ ਭਾਬੀ ਆਈ ਸੀ, ਬੇਟੀ ਗੁੜੀਆ ਮੇਰੇ ਕੋਲ ਹੁੰਦੀ ਹੈ ਇਹਨਾਂ ਦੀ, ਇਹ ਜੌਬ ਕਰਦੇ ਆ ਤਾਂ ਗੁੜੀਆ ਮੇਰੇ ਕੋਲ ਹੀ ਹੁੰਦੀ ਆ ਡੇਲੀ।
ਅੱਛਾ
ਅੱਜ ਵੀ ਇੱਥੇ ਹੀ ਸੀ ਅਸੀਂ ਤੇ ਨਾ ਲੈਣ ਆਏ ਆ 1:30 ਵਜੇ ਤੇ ਇਹਨਾਂ ਨੇ ਫੋਨ ਕੀਤਾ ਮੂਹਰੇ ਸਾਡੇ ਜਗਰਾਤਾ ਹੈ, ਇਹਦਾ ਟੈਂਟ ਵਗੈਰਾ ਦਾ ਕੰਮ ਕਰ ਰਹੇ ਸੀ ਤਾਂ ਪਿੱਛੇ ਹੀ ਰੁਕਣਾ ਪਿਆ ਇਹਨਾਂ ਨੂੰ ਗਲੀ ਦੇ।
ਜੀ।
ਤੇ ਉੱਥੇ ਨਾ ਇਹਨਾਂ ਨੇ ਫੋਨ ਕੀਤਾ ਕਿ ਗੁੜੀਆ ਨੂੰ ਲੈ ਕੇ ਆ ਜਾਓ। ਜਿੱਦਾਂ ਹੀ ਫੋਨ ਕਰਨ ਲੱਗੇ, ਉਹ ਚੋਰ ਜਿਹੜੇ ਸੀਗੇ ਪਿੱਛੋਂ ਹੀ ਇਹਨਾਂ ਦੇ ਮਗਰ ਲੱਗੇ ਹੋਏ ਸੀਗੇ ਤੇ ਜਿੱਦਾਂ ਹੀ ਇਹ ਰੁਕੇ ਐਕਟਿਵਾ ਤੇ ਫੋਨ ਤੇ ਗੱਲ ਕਰ ਰਹੇ, ਉਹ ਚੋਰ ਪਿੱਛੋਂ ਆਇਆ। ਇਹ ਮਤਲਬ ਪਹਿਲਾਂ ਉਹ ਟੈਂਟ ਦੇ ਸਮਾਨ ਨੂੰ ਹੱਥ ਲਾਉਣ ਲੱਗ ਪਿਆ ਕਿ ਇਹਨਾਂ ਨੂੰ ਪਤਾ ਨਾ ਸ਼ੱਕ ਨਾ ਪਵੇ ਕਿ ਵੀ ਮੈਂ ਟੈਂਟ ਦਾ ਕੰਮ ਕਰਦਾ ਆ।
ਹੂੰ
ਤੇ ਫਿਰ ਜਿੱਦਾਂ ਹੀ ਉਹ ਹੋਇਆ, ਇਹ ਗੱਲ ਕਰ ਰਹੇ ਸੀ, ਉਹਨੇ ਇੱਕਦਮ ਪਿੱਛੋਂ ਝਪੱਟ ਮਾਰ ਕੇ ਚੈਨੀ ਖੋਹ ਲਈ ਇਹਨਾਂ ਦੀ, ਲੈ ਕੇ ਦੌੜ ਗਿਆ। ਇੱਕ ਬਾਈਕ ਤੇ ਸੀਗਾ, ਉਹਨੇ ਬਾਈਕ ਸਟਾਰਟ ਰੱਖੀ ਹੋਈ ਸੀ ਤੇ ਇੱਕ ਖੋਹ ਕੇ ਬਾਈਕ ਤੇ ਬਹਿ ਕੇ ਦੌੜ ਗਿਆ।
ਹੂੰ।
ਹਾਂਜੀ।
ਤੇ ਇਹ ਕੀ ਕੰਮ ਕਰਦੇ, ਕੀ ਨਾਮ ਹੈ ਇਹਨਾਂ ਦਾ ਜਿਹਨਾਂ ਦੀ ਚੈਨੀ ਖੋਹੀ ਹੈ?
ਉਹ ਮੇਰੇ ਭਰਜਾਈ ਨੇ, ਲਵਪ੍ਰੀਤ।
ਹੂੰ।
ਹਾਂਜੀ।
ਕੀ ਕੰਮ ਕਰਦੇ ਆ?
ਇਹ ਵੀ ਪੁਲਿਸ 'ਚ ਹੀ ਨੇ।
ਅੱਛਾ ਜੀ। ਇਹ ਕਿੰਨੇ ਕੁ ਵਜੇ ਦੀ ਵਾਰਦਾਤ ਹੈ ਜੀ?
1:30 ਵਜੇ।
ਠੀਕ ਹੈ ਜੀ। ਉਹਨਾਂ ਦੇ ਚਿਹਰੇ ਸਪਸ਼ਟ ਆਏ ਹੈਗੇ ਜੀ?
ਹਾਂਜੀ, ਸਾਰਾ ਕੁਝ ਸਪਸ਼ਟ ਆ ਗਿਆ ਹੋਇਆ ਆ।
ਤੇ CCTV ਦੇਖੀ ਤੁਸੀਂ ਕੋਈ?
ਹਾਂਜੀ, ਦੇਖ ਲਈ ਆ। ਮਤਲਬ ਜਿੱਦਾਂ ਕੋਈ ਬੱਚੀ ਨਾਲ ਹੁੰਦੀ ਜਾਂ ਕੁਛ ਹੁੰਦਾ, ਕੁਛ ਕਰ ਮਤਲਬ ਕਰ ਦਿੰਦੇ ਫਿਰ ਜ਼ਿਆਦਾ ਸੀਗਾ। ਇਹ ਅਸੀਂ ਇਕੱਲੇ ਸੀਗੇ, ਉਹ ਵੀ ਇੱਕਦਮ ਹੀ ਖਿੱਚੀ ਉਹਨਾਂ ਨੇ, ਉਹ ਵੀ ਡਰ ਗਏ ਇੱਕਦਮ ਹੀ, ਪਤਾ ਹੀ ਨਹੀਂ ਲੱਗਾ ਉਹਨਾਂ ਨੂੰ, ਸਹਿਮ ਗਏ ਉਹ ਵੀ।
ਹੂੰ।
ਹਾਂਜੀ।
ਤੁਸੀਂ ਇੱਕ ਘਰ ਰਹਿੰਦੇ ਹੋ, ਇੱਕ ਮਹਿਲਾ ਹੋ, ਆਏ ਦਿਨ ਇਸ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਕਿਵੇਂ ਦੇਖਦੇ ਹੋ?
ਹਾਂਜੀ, ਇਹ ਤਾਂ ਸਰਕਾਰ ਨੂੰ ਚਾਹੀਦਾ ਕਿ ਇਹਦੇ ਬਾਰੇ ਵੀ ਦੇਖੇ, ਮਤਲਬ ਕਿ ਸੋਚੇ ਕਿ ਹਾਂ ਇੱਦਾਂ ਦੀਆਂ ਘਟਨਾਵਾਂ ਹੋਣ ਹੀ ਨਾ, ਇੱਦਾਂ ਦੇ ਕੋਈ ਕਾਨੂੰਨ ਬਣਾਉਣ ਕਿ ਇੱਦਾਂ ਦਾ ਕੁਛ ਹੋਵੇ ਹੀ ਨਾ ਅੱਗੇ ਤੋਂ, ਕਿਉਂਕਿ ਇੱਦਾਂ ਤਾਂ ਮਹਿਲਾਵਾਂ ਦੇ ਨਾਲ ਆਏ ਦਿਨ ਉੱਦਾਂ ਹੁੰਦਾ ਹੀ ਆ, ਕੋਈ ਐਕਟਿਵਾ ਨੂੰ ਧੱਕਾ ਦੇ ਕੇ ਚੇਨੀ ਖੋਹ ਕੇ ਚੱਲ ਜਾਂਦੇ ਆ, ਕਦੇ ਕੁਛ ਕਦੇ ਕੁਛ।
ਹੂੰ
ਜੇ ਕਿਸੇ ਬੱਚੇ ਦੇ ਚੋਟ ਲੱਗ ਜੇ, ਮਤਲਬ ਜੇ ਬੱਚਾ ਵਗੈਰਾ ਨਾਲ ਹੋਵੇ, ਕੁਛ ਕਿਸੇ ਨੂੰ ਮਿਸ ਹੈਪਨਿੰਗ ਹੋ ਜਾਵੇ ਤਾਂ ਕੌਣ ਜ਼ਿੰਮੇਵਾਰ ਹੈ ਇਸ ਲਈ?
ਹੂੰ।
ਇਹ ਤਾਂ ਸਰਕਾਰ ਨੂੰ ਚਾਹੀਦਾ ਕਿ ਹਾਂ ਇੱਦਾਂ ਦੀਆਂ ਘਟਨਾਵਾਂ ਹੋਣ ਹੀ ਨਾ।
ਪਹਿਲਾਂ ਵੀ ਇੱਦਾਂ ਦੀਆਂ ਵਾਰਦਾਤਾਂ ਹੁੰਦੀਆਂ?
ਹਾਂਜੀ, ਹੁੰਦੀਆਂ ਹੀ ਆ, ਰੋਜ਼ ਸੁਣਦੇ ਹੀ ਆ, ਅਸੀਂ ਤਾਂ ਦੇਖਦੇ ਸੀ ਆਲੇ ਦੁਆਲੇ, ਸਾਨੂੰ ਤਾਂ ਇਹ ਨਹੀਂ ਪਤਾ ਸੀ ਕਿ ਸਾਡੇ ਘਰ 'ਚ ਹੀ ਇੱਦਾਂ ਹੋ ਜਾਣਾ ਆ।
ਹੂੰ।
ਹਾਂਜੀ।
ਹੁਣ ਸਹਿਮੇ ਹੋਏ, ਡਰੇ ਹੋਏ ਆ ਜੀ?
ਹਾਂਜੀ, ਅਸੀਂ ਤਾਂ ਸਾਰੇ ਡਰੇ ਹੋਏ ਆ, ਅਸੀਂ ਤਾਂ ਰੋਟੀ ਵੀ ਨਹੀਂ ਖਾਧੀ ਆ, ਉੱਦਾਂ ਹੀ ਘੁੰਮਦੇ ਪਏ ਆ ਡਰੇ ਡਰੇ ਹੀ।
ਹੂੰ ਹੂੰ।
ਇਹ ਮਤਲਬ ਗਲੀ 'ਚ ਬੈਠੇ ਹੋਏ ਸੀ ਬਾਹਰ।
ਕੌਣ ਜੀ?
ਮਦਰ ਮੇਰੇ।
ਇਹਨਾਂ ਨਾਲ ਵੀ ਕੋਈ ਵਾਰਦਾਤ?
ਹਾਂਜੀ, ਇਹ ਨਾ ਬਾਹਰ ਬੈਠੇ ਹੋਏ ਸੀ, ਬੰਦੇ ਆਏ ਤੇ ਇਹਨਾਂ ਤੋਂ 9000 ਰੁਪਈਆ ਖੋਹ ਕੇ ਲੈ ਗਏ।
ਇਹ ਇੱਕ ਹੀ ਅਲੱਗ ਘਟਨਾ ਜੀ?
ਹਾਂਜੀ, ਇਹ ਅਲੱਗ ਘਟਨਾ ਹੈ, ਇਹ ਵੀ ਇਸੇ ਗਲੀ ਦੀ ਆ, ਇੱਥੋਂ ਹੀ ਲੈ ਗਏ ਸੀਗੇ।
ਇਹ ਕਦੋਂ ਦੀ ਗੱਲ ਹੈ ਜੀ?
ਇਹ ਬਸ 4-5 ਮਹੀਨੇ ਪਹਿਲਾਂ ਦੀ ਗੱਲ ਆ।
ਪੈਸੇ ਖੋਹ ਕੇ ਲੈ ਗਏ ਸੀ?
ਹੋਰ ਪੈਸੇ ਖੋਹ ਕੇ ਲੈ ਗਏ।
ਇਹ ਕਿੰਨੀ ਉਮਰ ਸੀ, ਕਿੰਨੀ ਉਮਰ ਸੀ ਇਹਨਾਂ ਕੋਲ ਲੈ ਗਏ?
ਉਹ ਵੀ ਨੋਰਮਲ ਇੱਦਾਂ ਹੀ ਸੀਗੇ, 28-30 ਸਾਲ ਦੇ।
ਨਹੀਂ ਇਹ ਨਹੀਂ, ਇਹ ਮਾਤਾ ਜੀ ਦੀ ਕਿੰਨੀ ਉਮਰ ਹੈ?
ਇਹਨਾਂ ਦੀ 65 ਸਾਲ।
ਇਹਨਾਂ ਕੋਲੋਂ ਪਹਿਲਾਂ ਹੋਈ ਨਾ?
ਹਾਂਜੀ।
ਠੀਕ ਹੈ ਜੀ।
ਹਾਂਜੀ।
ਠੀਕ।